ਦੇਖੋ ਜੀ, ਰਾਜਾ ਵੜਿੰਗ ਕਿਹੜਾ ਇਹਨਾਂ ਦੇ ਨਾਲ ਕੰਮ ਕਰਕੇ ਰਾਜੀ ਹੈ? ਰਾਜਾ ਵੜਿੰਗ ਜੀ ਪੰਜਾਬ ਪ੍ਰਧਾਨ ਹੈ, ਜਿਹਨੂੰ ਵੀ ਕੰਮ ਕਰਨਾ ਪਊਗਾ ਉਹਦੇ ਨੇਤਰ 'ਚ ਕਰਨਾ ਪਊਗਾ, ਪੰਜਾਬ ਪ੍ਰਧਾਨ ਦੇ, ਪਾਰਟੀ ਦੇ ਹੁਕਮਾਂ ਨਾਲ ਕਰਨਾ ਪਊਗਾ। ਇਸ ਕਰਕੇ ਮੈਂ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਕਰਦਾ, ਮੈਡਮ ਨੇ ਜਿਹੜੇ ਬੰਨੇ ਇਲਜ਼ਾਮ ਲਾ ਰਹੀ ਹੈ 500-500 ਕਰੋੜ ਦੇ ਕੇ ਸੀਐਮ ਬਣਨਾ ਹੈ, ਇਹਨਾਂ ਨੇ ਸਾਡੀ ਕਾਂਗਰਸ ਪਾਰਟੀ ਤੇ ਇਲਜ਼ਾਮ ਲਾ ਰਹੇ ਹੈ। ਮੈਡਮ, ਬਚਕਾਨੀ ਹਰਕਤ ਹੈ। ਤੁਹਾਨੂੰ ਵੀ ਪ੍ਰੈਸ ਰਾਹੀਂ ਇੱਕ ਕਹਿਣਾ ਚਾਹੁੰਦਾ, ਥੋੜਾ ਲਾਈਟਲੀ ਲਿਆ ਕਰੋ ਮੈਡਮ ਨੂੰ, ਐਵੇਂ ਨਾ ਲਿਆ ਕਰੋ। ਮੈਡਮ ਨੂੰ ਮੈਂ ਸਭ ਕੁਝ ਜਾਣਦਾ, ਉਹ ਐਵੇਂ ਗੱਲਾਂ ਕਰ ਜਾਂਦੀ ਹੈ। ਇਸ ਕਰਕੇ ਮੇਰੇ ਸਤਿਕਾਰਯੋਗ ਨੇ, ਵੱਡੇ ਨੇ ਮੈਡਮ ਮੇਰੀ, ਹੱਥ ਜੋੜ ਕੇ ਉਹਨਾਂ ਨੂੰ ਵੀ ਬੇਨਤੀ ਹੈ, ਮੈਡਮ ਪਲੀਜ਼ ਆਪਣਾ ਥੋੜਾ ਜਿਹਾ ਸਟੇਟਸ ਥੋੜਾ ਜਿਹਾ ਜਿਹੋ ਜਿਹਾ ਤੁਹਾਡਾ ਸੀ ਉਸ ਤਰ੍ਹਾਂ ਥੋੜਾ ਬਰਕਰਾਰ ਰੱਖੋ।
ਉਹ ਕਹਿੰਦੇ ਅਸੀਂ ਇਮਾਨਦਾਰ ਹੈਗੇ ਆ।
ਇਮਾਨਦਾਰ ਹੈਗੇ ਆ?
ਮੈਡਮ ਸਿੱਧੂ ਕਹਿੰਦੇ ਇਮਾਨਦਾਰ ਪਰਿਵਾਰ ਆ ਸਾਡਾ।
ਦੇਖੋ ਜੀ, ਇਮਾਨਦਾਰ ਵਾਲੀ ਤੇ ਫਿਰ ਕੋਈ ਗੱਲ ਨਾ ਰਹਿ ਗਈ, ਫਿਰ ਬਹੁਤ ਕੁਛ ਆ ਮੇਰੇ ਕੋ ਇਮਾਨਦਾਰ ਵਾਲਾ।
ਬੋਲੋ ਨਾ, ਜ਼ਿਲ੍ਹਾ ਪ੍ਰਧਾਨ ਜੇ ਫਿਰ ਤੁਸੀਂ ਵੀ।
ਇਮਾਨਦਾਰ ਵਾਲਾ ਬਹੁਤ ਕੁਛ ਹੈ। ਮੈਡਮ ਕੋ ਤੇ ਸਬੂਤ ਨਹੀਂ ਪੇਸ਼ ਹੋਏ ਹੋਣਗੇ, ਤੇ ਜੇ ਮੈਡਮ ਨਾ ਚੁੱਪ ਕੀਤੇ ਤੇ ਮੈਂ ਸਬੂਤਾਂ ਦੇ ਨਾਲ ਬੰਦੇ ਖਿਲਾਰ ਕੇ ਤੇ ਮੈਡਮ ਨੂੰ ਦੱਸ ਦੂੰਗਾ ਪਰਿਵਾਰ ਕਿੰਨਾ ਕੁ ਇਮਾਨਦਾਰ ਹੈ। ਉਹਦੇ ਚ ਚਾਹੇ 2017 ਵਾਲੇ ਮੈਡਮ ਨੂੰ ਮੈਂ ਕਹਿੰਦਾ ਕੌਂਸਲਰ ਦੀਆਂ ਜਿਹੜੀਆਂ ਟਿਕਟਾਂ ਦਿੱਤੀਆਂ ਸੀ ਉਹ ਵੀ ਮੇਰੇ ਕੋਲ ਜੇ, ਜੀਰਕਪੁਰ ਵੀ ਆਪਣੇ ਕੋਲ ਜੇ, ਜੋ ਜੋ ਤੁਸੀਂ ਲੋਕਲ ਗਵਰਨਮੈਂਟ ਵਾਲੇ ਕੀਤਾ, ਖਰੜ ਚ ਕੀ ਕੀਤਾ, ਅੰਮ੍ਰਿਤਸਰ ਚ ਕੀ ਕੀਤਾ ਤੇ ਜਲੰਧਰ ਚ ਕੀ ਕੀਤਾ, ਮੇਰੇ ਕੋਲ ਇੱਕ ਇੱਕ ਚੀਜ਼ ਪਤਾ ਹੈ। ਤੇ ਮੈਡਮ ਦੇ ਪੀਏ ਵੀ ਲੈ ਆਉਂਗਾ ਜਿਹੜੇ ਨਾਲ ਰਹੇ ਸੀ, ਜਿਹੜੇ ਰਿਸ਼ਤੇਦਾਰ ਵੀ ਲੈ ਆਉਂਗਾ ਤੇ ਜਿਹੜੇ ਕਾਉਂਸਲਰ ਵੀ ਸੀ ਜਿਨ੍ਹਾਂ ਕੋਲ ਸਮਾਨ ਕੀ ਕੀ ਗਿਆ।
ਕੀ ਕੀ ਗਿਆ?
ਬੜਾ ਕੁਛ ਗਿਆ, ਬਹੁਤ ਕੁਛ ਗਿਆ।
ਤੁਸੀਂ ਦਬਾਉਂਦੇ ਕਿਉਂ ਪਏ ਹੋ?
ਯਾਰ, ਮੈਂ ਪੱਕੇ ਸਬੂਤਾਂ ਨਾਲ ਬੋਲੂੰਗਾ। ਦਬਾਨ ਵਾਲਾ, Mithu Madan ਵਾਲਾ ਬਿਆਨ ਦਬਾਨ ਵਾਲਾ ਨਹੀਂ ਹੈ ਖੰਨਾ ਜੀ।
ਨਹੀਂ, ਪਰ ਫਿਰ ਆਪਾਂ ਫਿਰ ਚੁੱਪ ਕਿਉਂ ਆ?
ਫਿਰ ਮੈਂ ਦੱਸ ਦੂੰਗਾ ਇਹ ਕੀ ਕੀ ਮੈਡਮ ਨੇ ਲਿਆ, ਕੀ ਗੋਲਡ ਲਿਆ ਕਿ ਕੈਸ਼ ਕਿਹਦੇ ਕੋਲ ਲਿਆ, ਈਚ ਐਂਡ ਐਵਰੀਥਿੰਗ ਮੈਂ ਸਭ ਕੁਝ ਦੱਸੂੰਗਾ। ਜੇ ਮੈਡਮ ਹੁਣ ਚੁੱਪ ਨਾ ਕੀਤੀ, ਸਾਡੀ ਕਾਂਗਰਸ ਪਾਰਟੀ ਦੇ ਖਿਲਾਫ ਬੋਲਣਾ ਬੰਦ ਨਾ ਕੀਤਾ, ਤੇ ਮੈਡਮ ਦਾ ਹੁਣ ਕੋਈ ਲਿਹਾਜ਼ ਨਹੀਂ ਹੋਊਗਾ। ਚਾਹੇ ਮੈਨੂੰ ਜਿੱਥੇ ਮਰਜ਼ੀ ਦੱਸਣਾ ਪਵੇ, ਪ੍ਰੈਸ ਰਾਹੀਂ ਕੱਲ ਪੀਸੀ ਕਰਕੇ ਦੱਸ ਦੂੰਗਾ ਸਾਰਾ ਕੁਝ ਤੇ ਵਿਦ ਪ੍ਰੂਫ, ਕਿਹੜੇ ਕੌਂਸਲਰ ਕੋ ਕਿੰਨੇ ਪੈਸੇ ਟਿਕਟਾਂ ਦੇ ਵੀ ਲਏ ਉਹ ਵੀ ਦੱਸ
ਉਹ ਕਹਿੰਦੇ
ਸਾਰਾ ਇਲਜ਼ਾਮ ਤੁਹਾਡੇ ਤੇ ਲਗਾਇਆ ਜਾ ਰਿਹਾ ਇਹਨਾਂ ਵੱਲੋਂ।
ਦੂੰਗਾ। ਹੈਂ?
ਇਲਜ਼ਾਮ ਤੁਹਾਡੇ ਤੇ ਲਗਾਇਆ ਜਾ ਰਿਹਾ ਇਹਨਾਂ ਵੱਲੋਂ।
ਕੀ ਇਲਜ਼ਾਮ ਲਾਉਂਦੇ ਆ ਮੇਰੇ ਤੇ?
ਉਹ ਕਹਿੰਦੇ ਜੀ ਪੈਸੇ ਲੈ ਕੇ ਤੁਸੀਂ ਟਿਕਟਾਂ ਦਿੱਤੀਆਂ ਜੀ।
ਮੈਂ ਟਿਕਟਾਂ ਦੇਣੀਆਂ? ਮੈਂ ਐਮਐਲਏ ਆ?
ਕਾਂਗਰਸ ਪਾਰਟੀ ਨੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ।
ਪਹਿਲੀ ਗੱਲ ਹੈ, ਕਿਹਨੂੰ ਦਿੱਤੇ ਪੈਸੇ? ਇੱਕ ਸਾਰੇ ਕੌਂਸਲਰ ਜਿਹੜੇ 18 ਦੇ 18 ਐਤਕੀ ਇਹਨਾਂ ਨੂੰ ਮੈਂ ਲੈ ਆਣਾ, ਉਹਨਾਂ ਨੂੰ ਪੁੱਛ ਲਓ ਕਿਹਨੂੰ ਪੈਸੇ ਦਿੱਤੇ ਆ, ਤੇ ਪਿਛਲੇ ਵੀ ਲੈ ਆਣਾ, ਉਹਨਾਂ ਨੂੰ ਪੁੱਛ ਲਿਓ ਕਿਹਨੂੰ ਦਿੱਤੇ ਆ। ਜਿਹੜੇ ਮੈਡਮ ਨੇ ਪੈਸੇ ਦਿੱਤੇ, ਲੋਕਾਂ ਨੇ, ਕੌਂਸਲਰਾਂ ਨੇ ਪੈਸੇ ਦਿੱਤੇ 2017 ਚ ਦਿੱਤੇ, 8-9 ਕੌਂਸਲਰ ਆ ਮੇਰੇ ਕੋਲ ਜਿਨ੍ਹਾਂ ਨੂੰ ਪੈਸੇ ਦਿੱਤੇ ਮੈਡਮ ਨੇ, ਤੇ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੀ ਨਹੀਂ ਸੀ, ਬਾਹਰੋਂ ਆਏ, ਮੈਡਮ ਦੇ ਨਾਲ ਆਏ, ਕਹਿੰਦੇ ਦਾਜ 'ਚ ਹੀ ਆ ਗਏ, ਉਹਨਾਂ ਕੋਈ ਪੈਸੇ ਲਏ ਤੇ ਉਹਨਾਂ ਨੂੰ ਵੀ ਟਿਕਟਾਂ ਦੇਤੀਆਂ। ਆਪਣੇ ਵਾਲੇ ਤੇ ਰੋਂਦੇ ਹੀ ਰਹਿ ਗਏ ਯਾਰ। ਉਦੋਂ ਵੀ ਕਾਂਗਰਸੀ 2017 ਚ ਸਾਨੂੰ ਮਿੱਟੂ ਟਿਕਟ ਨਹੀਂ ਮਿਲੀ, ਸਾਨੂੰ ਨਹੀਂ ਮਿਲੀ, ਪਰ ਇਹਨਾਂ ਨੇ ਹਾਲਾਤ ਉਹ ਖਰਾਬ ਕਰਤੇ। ਕਰਪਸ਼ਨ ਦੇ ਨਾਲ, ਕਰਪਸ਼ਨ ਮੈਂ ਦੱਸ ਦੂੰਗਾ ਕਰਪਸ਼ਨ ਇਹਨਾਂ ਨੇ ਕਿਹੜੀ ਕਿਹੜੀ ਕੀ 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 ਕੀਤਾ। ਜਿਹੜਾ ਸਿੱਧੂ ਸਾਹਿਬ ਵੀ ਕਹਿੰਦੇ ਨੇ ਨਾ, ਸਿੱਧੂ ਸਾਹਿਬ ਦੇ ਨਾਲ ਵੀ 3 ਮਹੀਨੇ 4 ਮਹੀਨੇ ਤੋਂ ਵੱਧ ਕੋਈ ਕੱਟਿਆ ਨਹੀਂ ਹੋਊਗਾ, ਕੱਢ ਲਿਓ। ਤੇ ਸਿੱਧੂ ਦੇ ਨਾਲ ਵੀ ਕੋਈ ਬੰਦਾ 4-5 ਮਹੀਨੇ ਤੋਂ ਵੱਧ ਬੁਨਿਆਦ ਹੀ ਨਹੀਂ ਜਿਹੜਾ ਰਹਿ ਜੇ। ਐਸ ਕਰਕੇ ਜਿਹੜਾ ਉਹਦੇ ਅੱਜ ਹੱਕ 'ਚ ਬੋਲ ਰਿਹਾ, ਉਹ ਵੀ ਮੇਰੇ ਕੋਲ ਹੀ ਫੋਨ ਕਰਕੇ ਗਨਮੈਨਾਂ ਨੂੰ ਲੈਂਦਾ ਹੁੰਦਾ ਸੀ। ਤੇ ਉਹ ਜਿਹੜਾ ਉਹ ਸ਼ਾਇਰੀ ਬੋਲਦਾ ਹੈ ਨਾ, ਉਹ ਵੀ ਮੈਨੂੰ ਫੋਨ ਕਰਦੇ, ਭਾਜੀ SSP ਨੂੰ ਕਹਿ ਦਿਓ ਬਾਈ ਮੈਂ ਗਨਮੈਨ ਲੈ ਦਿਓ ਇੱਕ ਮੈਨੂੰ।
ਕੌਣ?
ਉਹ ਵੀ ਸਮਾਂ ਯਾਦ ਕਰ ਲੇ ਤੇ ਅੱਜ ਬੋਲ ਰਿਹਾ। ਤੇ ਮੈਂ ਸ਼ਹਿਰੀ ਨੂੰ ਵੀ ਕਹਿਣਾ ਚਾਹੁੰਦਾ, ਸ਼ਹਿਰੀ ਰੱਬ ਨਾ ਕਰੇ ਤੇਰੇ ਤੇ ਵੀ ਕੋਈ ਪਰਚਾ ਪੁਰਚਾ ਹੋ ਗਿਆ ਨਾ, ਤੈਨੇ SHO ਨੂੰ ਫੋਨ ਨਹੀਂ ਕਰਨਾ, ਤੇਰੇ ਪਿੱਛੇ ਐਵੇਂ ਭੁਲੇਖਾ ਨਾ ਰੱਖੀ, ਮੇਰੇ ਤੋਂ ਵੱਧ ਨਹੀਂ ਕੋਈ ਜਾਣਦਾ ਇਹਨਾਂ ਨੂੰ।
ਨਹੀਂ, ਪਰ ਇਹ ਕਹਿੰਦੇ ਬਾਰ-ਬਾਰ ਕਹਿ ਰਹੇ ਇਮਾਨਦਾਰ, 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 ਇਹਦੇ ਬਾਰੇ ਤੁਸੀਂ ਕੀ ਹੋ? ਕਿ ਤੁਸੀਂ ਨਜ਼ਦੀਕੀ ਹੋ, ਇਸ ਕਰਕੇ ਤੁਹਾਨੂੰ ਪੁੱਛਿਆ ਰਹੇ ਹੋ ਤੁਸੀਂ।
ਬਾਈ ਜੀ ਕੋਈ ਇਮਾਨਦਾਰ ਨਹੀਂ ਹੈ। ਅੱਜ ਹੁਣੇ ਇਹਨਾਂ ਨੂੰ ਸਮਾਨ ਦਈਏ ਤੇ ਇਹਨਾਂ ਨੂੰ CM face ਕਰ ਦਈਏ, ਤੇ ਹੁਣ ਇਹਨਾਂ ਨੇ ਕਹਿਣਾ ਕਾਂਗਰਸ ਪਾਰਟੀ ਸਾਡੀ ਇਮਾਨਦਾਰ ਪਾਰਟੀ। ਸਾਡੀ ਕਾਂਗਰਸ ਪਾਰਟੀ ਨੇ ਅੱਜ ਤੱਕ ਕੋਈ ਗੱਲ ਨਹੀਂ। ਮੈਡਮ ਦਾ ਯੂ ਟਰਨ ਵੇਖਿਓ 10 ਮਿੰਟਾਂ 'ਚ ਕਿਆ ਹੋਇਆ ਨਾ। ਫਿਰ ਮੈਡਮ ਨੇ ਕਹਿਣਾ ਮੇਰੀ ਰਾਹੁਲ ਜੀ ਨਾਲ ਗੱਲ ਹੋ ਗਈ, ਪ੍ਰਿਯੰਕਾ ਜੀ ਨਾਲ ਹੋ ਗਈ, ਤੇ ਪਰ ਉਹ ਮੂੰਹ ਨਹੀਂ ਲਾਉਂਦੇ, ਉਹ ਕੰਮ ਛੱਡ ਗਏ ਇਹਨਾਂ ਨੂੰ। ਉਹਨਾਂ ਨੇ ਰਾਹੁਲ ਜੀ ਨੇ ਤੇ ਅੱਜ 3 ਸਾਲ ਹੋ ਗਏ ਇਹਨਾਂ ਨੂੰ ਮੂੰਹ ਨਹੀਂ ਲਾਇਆ। ਜਿਹੜੇ ਟਾਈਮ ਮੰਗਣ ਦੇ, ਮੈਂ ਟਾਈਮ ਮੰਗਿਆ ਸੀ ਰਾਹੁਲ ਜੀ, ਰਾਹੁਲ ਜੀ ਨੇ ਦੇਣਾ ਹੀ ਨਹੀਂ ਯਾਰ।
ਉਹ ਕਹਿੰਦੇ 70% ਕਾਂਗਰਸ ਤੇ ਮੇਰੇ ਨਾਲ ਹੈ, ਜਿਹੜੇ ਨਵੇਂ ਹੈਗੇ ਆ ਉਹ ਵੀ ਬੋਲਦੇ।
ਮੈਂ ਕਹਿੰਦਾ 70% ਕਹਿੰਦੇ ਆ, 7% ਵਹਾ ਦੇਣ, 7% ਹੱਥ ਖੜਾ ਕਰ ਦੇਣ। ਜਾਓ ਹਲਕੇ 'ਚ ਹੀ ਆ ਜਾਓ, ਪੰਜਾਬ ਛੱਡ ਦਿਓ ਯਾਰ, ਹਲਕੇ 'ਚ ਆ ਜਾਓ। ਹਲਕੇ ਵਾਲਿਆਂ ਨੂੰ ਪੁੱਛੋ ਤੁਸੀਂ ਕੀ ਕੀ ਇਹਨਾਂ ਨੇ ਕੀਤਾ ਹੈ। ਇਸ ਕਰਕੇ ਇਹਨਾਂ ਦਾ ਕੰਮ ਖਤਮ ਹੋ ਗਿਆ। ਮੈਡਮ BJP ਤੋਂ ਟਿਕਟ ਭਾਲਦੀ ਹੈ, BJP ਤੋਂ ਇਲੈਕਸ਼ਨ ਲੈਣਾ ਚਾਹੁੰਦੀ ਹੈ। ਜਾਖੜ ਦੀ ਤੇ ਮੈਡਮ ਦੀ ਅੱਟੀ ਸੱਟੀ ਲੱਗੀ ਤੇ ਬੋਲੇ, ਤੇ BJP channel ਵਾਲਿਆਂ ਨੇ ਉਹਨਾਂ ਨੂੰ ਸਿੱਧੂ ਨੂੰ ਸੈੱਟ ਕੀਤਾ, ਉਹ ਉੱਥੇ ਸੈਟਿੰਗ ਹੈ। ਬਸ ਹੋਰ ਕੁਛ ਨਹੀਂ ਹੈ ਮੇਰੇ ਵੀਰ, ਕੁਛ ਨਹੀਂ ਲੈਣਾ ਦੇਣਾ ਇਹਨਾਂ ਨੂੰ। ਇਹਨਾਂ ਨੂੰ ਸਿਰਫ ਆਪਣੀ ਪਪੂਲੈਰਿਟੀ ਚਾਹੀਦੀ ਹੈ। ਹੁਣ ਐਸ ਕਰਕੇ ਘਰ ਬੈਠੇ ਆ, ਘਰ ਬੈਠੇ ਇਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਕੱਲ ਦਾ ਇਹ ਕਹਿੰਦੇ ਨੇ ਸਾਡਾ ਰਾਜਾ ਇਸ ਤਰ੍ਹਾਂ ਸੀ, ਰਾਜਾ ਇਸ ਤਰ੍ਹਾਂ ਰਾਜਾ। ਆਪ ਵੀਡੀਓ ਵੇਖੀ ਸਿੱਧੂ ਸਾਹਿਬ ਦੀ, ਆਉਣ ਵਾਲਾ ਫਿਊਚਰ ਰਾਜਾ ਵੜਿੰਗ ਹੈ ਪੰਜਾਬ ਮੇ, ਸਿੱਧੂ ਸਾਹਿਬ ਦੀ ਵਰਡਿੰਗ ਹੈ। ਹੁਣ ਸਿੱਧੂ ਸਾਹਿਬ ਨੂੰ ਕੋਈ ਝੂਠ ਪਾਓ ਜੇ ਕਿਹੜੀ ਚੀਜ਼ ਰਾਜੇ ਵੜਿੰਗ ਨੇ ਕਰਤੀ ਜਿਹੜੀ ਇਹਨਾਂ ਨੂੰ ਪਸੰਦ ਨਹੀਂ। ਅੱਜ ਤੋਂ 3 ਸਾਲ 4 ਸਾਲ ਪਹਿਲਾਂ ਕਹਿੰਦੇ ਸੀ ਸਰਕਾਰ ਨਹੀਂ ਆਉਂਦੀ ਕਾਂਗਰਸ ਦੀ 10 ਸਾਲ, ਤੇ ਅੱਜ ਲੋਕ ਕਹਿਣ ਲੱਗ ਪਏ ਅਗਲੀ ਸਰਕਾਰ ਕਾਂਗਰਸ ਦੀ ਹੈ। ਉਹ ਥਰੂ ਕੀ ਹੈ? ਰਾਜਾ ਵੜਿੰਗ। ਰਾਜਾ ਵੜਿੰਗ ਵਰਕਰਾਂ ਨੂੰ ਜਾਣਦਾ ਹੈ।
ਪਰ ਉਹ ਕਹਿੰਦੇ ਕਿ ਅਸੀਂ ਉਹਨਾਂ ਨਾਲ ਕੰਮ ਹੀ ਨਹੀਂ ਕਰਨਾ ਚਾਹੁੰਦੇ, ਉਹ ਸੈਂਸਲੈਸ ਹੈ, ਉਹਨੂੰ ਪਤਾ ਹੀ ਨਹੀਂਗਾ, ਉਹਦੇ ਨਾਲ ਉਹ ਇਰਰਿਸਪੌਂਸਿਬਲ ਹੈ।
ਬਾਈ ਜੀ ਇਹਨਾਂ ਦਾ ਰਿਸਪੌਂਸੀਬਲ ਕੀ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਸਿੱਧੂ ਸਾਹਿਬ ਨੇ ਪੰਜਾਬ ਪ੍ਰਧਾਨ ਬਣਾਇਆ ਸੀ ਤੇ ਕਿੱਥੇ ਪ੍ਰੋਗਰਾਮ ਕੀਤੇ, ਕੀ ਕੀਤਾ? ਇੱਕ ਮੈਂ ਸਿੱਧੂ ਸਾਹਿਬ ਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ, ਮੈਂ ਇਹਨਾਂ ਦੇ ਹਲਕੇ ਦੇ 18 ਕੌਂਸਲਰ ਲੈ ਜਾਣਾ, ਜੇ ਉਹਨਾਂ ਦਾ ਨਾਮ ਵੀ ਲੈ ਜਾਣ 18 ਚੋਂ 8 ਬੰਦਿਆਂ ਦਾ ਵੀ, ਮੈਂ ਮੇਰਾ ਨਾਮ Mithu Madan ਨਹੀਂ ਹੋਏਗਾ।
ਅੱਛਾ।
ਹਾਂ।
ਨਹੀਂ, ਪਰ ਕਾਰਨ ਕੀ ਹੈ? ਨਵਜੋਤ ਸਿੱਧੂ ਇੱਕਦਮ ਠੀਕ ਠਾਕ ਚੱਲ ਰਹੇ ਸੀ, ਅਚਾਨਕ ਕੀ ਏਦਾਂ ਦਾ ਹੋਇਆ?
ਨਵਜੋਤ, ਪਤਾ ਕੀ ਗੱਲ ਹੈ ਭਾਜੀ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਜੀ ਕਦੋਂ ਥੋੜਾ ਜਿਹਾ ਕਹਿੰਦੇ ਨੇ ਸਕਰੂ ਢਿੱਲਾ ਹੋ ਜਾਂਦਾ, ਉਹ ਪਤਾ ਹੀ ਨਹੀਂ ਲੱਗਦਾ ਮੈਡਮ ਕੀ ਬੋਲਣ ਲੱਗ ਪੈਂਦੇ।
ਉਹ ਡਾਕਟਰ ਨੇ ਭਾਜੀ।
ਉਹ ਭਾਜੀ, I know very well doctor ਨੇ, ਪਰ ਡਾਕਟਰਾਂ ਦਾ ਵੀ ਤਾਂ ਕੁਝ ਹੁੰਦਾ ਕਿ ਨਹੀਂ ਹੁੰਦਾ? ਇਨਸਾਨ ਤੇ ਹੈਗੇ ਕਿ ਨਹੀਂ ਹੈਗੇ? ਇਹ ਚਾਹੀਦਾ ਹੀ ਨਹੀਂ ਮੈਡਮ ਨੂੰ ਇਹ ਬਿਆਨ ਦੇਣੇ। ਉਹ ਕੀ ਪਤਾ, ਮੈਨੂੰ ਲੱਗਦਾ ਸ਼ਾਇਦ ਦਵਾਈ ਦੂਈ ਨਾ ਖਾਧੀ ਹੋਵੇ ਉਸ ਦਿਨ।
ਨਹੀਂ, ਪਰ
15 ਕੁ ਦਿਨ ਹੋ ਗਏ ਦਵਾਈ, ਮੈਡਮ ਵਿਚਾਰੇ ਬਿਮਾਰ ਬਹੁਤ ਸੀ। ਤੇ ਆਪਾਂ ਤੇ ਕਹਿੰਦੇ ਆ ਪ੍ਰਮਾਤਮਾ ਕਿਰਪਾ ਕਰੇ, ਮੈਂ ਇਹਨਾਂ ਦੇ ਪਰਿਵਾਰ 'ਚ ਰਿਹਾ, ਮੈਂ ਇਹਨਾਂ ਦੀ ਰੱਬ ਦੇ ਅੱਗੇ ਤੰਦਰੁਸਤੀ ਮੰਗਦਾ, ਪਰ ਥੋੜੀ ਜਿਹੀ ਜ਼ਬਾਨ ਨੂੰ ਵੀ ਤਾਲਾ ਮੰਗਦਾ। ਇਹ ਥੋੜੀ ਜਿਹੀ ਜ਼ਬਾਨ ਨੂੰ ਤਾਲਾ ਲਾਓ ਮੈਡਮ, ਨਹੀਂ ਤੇ ਤੁਹਾਨੂੰ ਕਿਸੇ ਪਾਰਟੀ ਨੇ ਵੀ ਝੱਲਣਾ। ਜਿਹੜੀ ਤੁਸੀਂ ਬੀਜੇਪੀ ਨੇ ਅੱਟੀ ਸੱਟੀ ਕੀਤੀ ਆ, ਉਹਨਾਂ ਨੇ ਵੀ ਨਹੀਂ ਲੈਣਾ। ਤੁਸੀਂ ਵੇਖੀ ਜਾਓ ਅੱਗੇ, 2 ਕੁ ਮਹੀਨਿਆਂ ਬਾਅਦ ਉਹਨਾਂ ਨੇ ਵੀ ਕਹਿ ਦੇਣਾ, ਚਲੋ ਭਾਜੀ ਬਾਹਰ। ਇਹ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਸਿੱਧੂ ਵਿਆਹ ਵਾਲਾ ਲਫਾਫਾ ਜਿਹੜਾ ਖੋਲੇ ਸਿਆਪਾ ਪਾ ਲੇ। ਵਾਕਈ ਸਿਆਪਾ ਪਾਇਆ ਯਾਰ ਕਾਂਗਰਸ ਨੇ, ਤੇ ਤੈਨੂੰ ਕੀ ਦੱਸਾਂ ਸੁਮਿਤ ਵੀਰੇ।
ਅੱਛਾ, ਨਹੀਂ, ਇਹ ਜਿਹੜੇ ਹੁਣ ਜੋ ਪ੍ਰਕਿਰਿਆ ਚੱਲ ਰਹੀ ਹੈ, ਉਹ ਮੈਡਮ ਕਹਿੰਦੇ ਆ ਕਿ ਸੁਖਜਿੰਦਰ ਰੰਧਾਵਾ ਦੇ ਗੈਂਗਸਟਰ ਨਾਲ ਲਿੰਕ ਨੇ, ਉਹਨਾਂ ਨੇ ਨੋਟਿਸ ਭੇਜਿਆ, ਕਹਿੰਦੇ ਕੋਈ ਗੱਲ ਨਹੀਂ ਭੇਜ ਦਿਓ, ਕੋਈ ਇਹੋ ਜਿਹੇ ਨੋਟਿਸਾਂ ਦੀ ਮੈਂ ਪਰਵਾਹ ਨਹੀਂ ਕਰਦੀ।
ਮੈਡਮ ਵੇਖੋ, ਸੁਖਜਿੰਦਰ ਰੰਧਾਵਾ ਨੇ ਗੈਂਗਸਟਰਾਂ ਨਾਲ ਲਿੰਕ ਹੋਣ ਤੇ ਮੁੰਡੇ ਨੂੰ ਮਾਰਨ ਦੀਆਂ ਧਮਕੀਆਂ। ਉਹਨਾਂ ਦਾ ਹਾਲ ਵੇਖੋ ਕੀ ਹਾਲਾਤ ਹੈ ਉੱਥੇ ਹਲਕੇ 'ਚ। ਉਹਨਾਂ ਦੇ ਗੈਂਗਸਟਰ ਉਹਨਾਂ ਦੀ ਇਲੈਕਸ਼ਨਾਂ ਲੜਦੇ ਰਹੇ, ਉਹਨਾਂ ਦੇ ਸਾਹਮਣੇ ਵਾਲਿਆਂ ਦੀ, ਆਮ ਆਦਮੀ ਪਾਰਟੀ ਵਾਲਿਆਂ ਦੀਆਂ, ਉਹਦੇ ਬੰਦਿਆਂ ਦੇ ਬੂਥ ਨਹੀਂ ਲੱਗਣ ਦਿੱਤੇ ਸੁਖਜਿੰਦਰ ਰੰਧਾਵੇ ਦੇ। ਤੇ ਉਹ ਰਾਇਲ ਮੈਨ, ਕਾਂਗਰਸੀ ਮੈਨ, ਉਹ ਟਕਸਾਲੀ ਕਾਂਗਰਸੀ ਮੈਨ, ਜੋ ਸੰਤੋਖ ਸਿੰਘ ਹਰਾਂ ਦਾ ਬੇਟਾ ਸੁਖਜਿੰਦਰ ਰੰਧਾਵੇ ਹਰੀ, ਉਹਨਾਂ ਦੇ ਬੇਟਾ ਉਹਦੇ ਨੂੰ ਧਮਕੀਆਂ ਆਣ ਤੇ ਉਹ ਵਿਚਾਰੇ ਦੇ ਇਲਜ਼ਾਮ ਲਾ ਦੇਣ ਮੈਡਮ, ਤੇ ਕਿੰਨੀ ਗਲਤ ਗੱਲ ਹੈ। ਤੇ ਇਹਨਾਂ ਦਾ ਸਾਥ ਉਹ ਦਿੰਦਾ ਰਿਹਾ ਸੁਖਜਿੰਦਰ ਰੰਧਾਵਾ, ਨਹੀਂ ਯਾਰ ਕੋਈ ਗੱਲ ਨਹੀਂ, ਨਹੀਂ ਯਾਰ ਕੋਈ ਗੱਲ ਨਹੀਂ। ਤੇ ਅੱਜ ਉਹਨਾਂ ਦੇ ਫਿਰ ਉਹਨਾਂ ਨੇ ਨੋਟਿਸ ਭੇਜਿਆ, ਉਹ ਇੱਕ ਛੱਡ ਕੇ ਦੋ ਨੋਟਿਸ ਭੇਜਣਗੇ। ਬਾਕੀ ਜੇ ਕੋਰਟਾਂ ਰਾਹੀਂ ਮੈਡਮ ਕਹਿੰਦੇ ਹੋਣਗੇ ਤੇ ਡੈਫਾਮੇਸ਼ਨ ਦਾ ਕੇਸ ਮੈਂ ਵੀ ਪਾਉਂਗਾ। ਮੈਂ ਵੀ ਕੋਈ ਲਿਹਾਜ਼ ਨਹੀਂ ਕਰਨਾ ਇਹਨਾਂ ਦਾ। ਮੈਂ ਵੀ ਕੌਂਸਲਰਾਂ ਦੇ ਜਿਹੜੇ ਝੂਠੇ ਨਾਂ ਲਾਏ ਸਾਡੇ ਹਲਕੇ ਦੇ, ਮੈਂ ਵੀ ਕੇਸ ਪਾਉਣਾ।
ਪਰ ਉਹ ਕੌਂਸਲਰ ਉਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰਤਾ, ਉਹਨਾਂ ਦੀ ਤੇ ਇੰਨੀ ਭੂਮਿਕਾ ਹੀ ਨਹੀਂ ਰਹੀ ਹੁਣ।
ਤੇ ਮੈਂ ਤੇ ਕਹਿੰਦਾ ਪਿਆ ਭਾਜੀ, ਕੰਮ ਖਤਮ ਹੋ ਗਿਆ ਹੈ ਸਿੱਧੂ ਪਰਿਵਾਰ ਦਾ। ਹੁਣ ਕਿਸੇ ਨੇ ਨਹੀਂ ਲੈਣਾ, ਆਮ ਪਾਰਟੀ ਨੇ ਵੀ ਨਹੀਂ ਇਹਨਾਂ ਨੂੰ ਲੈਣਾ, ਉਹਨਾਂ ਨੇ ਵੀ ਨਾ ਨੂੰ ਇਹਨਾਂ ਦੀ ਹੋ ਗਈ ਆ। ਹੁਣ ਉਸ ਤੋਂ ਬਾਅਦ ਉਹ ਇਹਨਾਂ ਦਾ ਉਹ ਵੀ ਕੰਮ ਖਤਮ ਹੋ ਗਿਆ ਆਪਣਾ ਬੀਜੇਪੀ ਵਾਲਾ। ਬੀਜੇਪੀ ਵਾਲੇ ਨੇ ਵੀ ਆਪਣਾ ਬਿਲਕੁਲ ਹੀ ਕੰਮ ਖਰਾਬ ਕਰ ਦੇਣਾ ਇਹਨਾਂ ਨੇ। 2 ਮਹੀਨੇ ਬਾਅਦ ਤੁਸੀਂ ਇਹ ਵੇਖਿਓ, ਹੁਣ ਇਹਨਾਂ ਨੇ ਬੀਜੇਪੀ ਦਾ ਆਪਣੇ ਟਾਈਮ, अब हमने आपके लिए बोले हैं, अब ਆਪ ਬਤਾਓ ਹਮਾਰਾ ਕੀ ਕਰਨਾ ਹੈ। ਉਹਨਾਂ ਨੇ ਵੀ ਹੱਥ ਹੀ ਜੋੜ ਦੇਣੇ, ਬੀਬਾ ਜੀ ਜਾਓ ਘਰ।
ਅੱਛਾ, ਹੁਣ ਤੁਹਾਡਾ ਕੀ ਚੈਲੰਜ ਹੈ ਨਵਜੋਤ ਕੌਰ? ਤੁਸੀਂ ਜ਼ਿਲ੍ਹਾ ਪ੍ਰਧਾਨ ਜੇ, ਕਿਉਂਕਿ ਹੁਣ ਤੁਹਾਡੇ ਸਿਰ ਤੇ ਪੰਜ ਹਲਕਿਆਂ ਦੀ ਹੈ।
ਮੇਰਾ ਇੱਕੋ ਹੀ ਚੈਲੰਜ ਹੈ ਬਾਈ ਜੀ, ਮੇਰਾ ਇੱਕੋ ਹੀ ਚੈਲੰਜ ਹੈ, ਜਿਹੜਾ ਮੇਰੀ ਕਾਂਗਰਸ ਪਾਰਟੀ ਦੇ ਖਿਲਾਫ ਬੋਲੇਗਾ ਉਹਦਾ ਕੋਈ ਲਿਹਾਜ਼ ਨਹੀਂ ਹੋਏਗਾ।
ਕੋਈ ਵੀ ਹੋਵੇ,
ਜਿਹੜਾ ਮਰਜ਼ੀ ਹੋਵੇ, ਚਾਹੇ ਉਹ ਵੱਡੇ ਤੋਂ ਵੱਡਾ ਨੇਤਾ ਹੋਵੇ, ਚਾਹੇ ਛੋਟੇ ਛੋਟਾ ਕਾਰਜਕਰਤਾ ਹੋਵੇ, ਵਰਕਰ ਹੋਵੇ, ਜਿਹੜਾ ਪਾਰਟੀ ਦੇ ਖਿਲਾਫ ਬੋਲੇਗਾ ਕੋਈ ਲਿਹਾਜ਼ ਨਹੀਂ। ਜੇ ਮੈਡਮ ਚੁੱਪ ਨਾ ਕੀਤੀ ਤੇ ਮੈਡਮ ਨੂੰ ਮੈਂ ਦੱਸ ਦੂੰਗਾ ਕਰਪਟ ਕੌਣ ਆ, ਬਹੁਤ ਜਲਦੀ ਪੀਸੀ ਕਰਕੇ ਦੱਸ ਦੂੰਗਾ।
ਤੁਹਾਡੇ ਕੋਲ ਪ੍ਰੂਫ ਹੈਗੇ?
ਬਾਈ ਜੀ, ਮੇਰੇ ਕੋਲ ਇੱਕ ਇੱਕ ਚੀਜ਼ ਆ, ਬੰਦੇ ਬਿਠਾ ਕੇ ਪ੍ਰੂਫ ਕਰਾਂਗੇ। ਹਾਲੀ ਤੇ ਪ੍ਰੂਫ ਕਈ ਚੱਲਣ ਦੇ ਨੇ, ਜਿਹੜੇ ਪਿੱਛੇ ਦੁਬਈ ਉਹ ਵੀ ਵਿਚਾਰੇ ਰੋਣ ਡੇ ਟਿਕਟਾਂ ਵਾਲੇ, ਉਹ ਵੀ ਲੇਡੀਜ਼ ਵਿਚਾਰੀ ਟਿਕਟਾਂ ਦੇ 14 ਲੱਖ ਰੁਪਏ ਨਹੀਂ ਦੇਣ ਦੇ, ਉਹ ਵਿਚਾਰੇ ਰੋਣ ਡੇ ਆ। ਉਹਨਾਂ ਦੇ ਸਕਰੀਨਸ਼ਾਟ ਵੀ ਵਿਖਾ ਦਾਂਗਾ।
ਇਹਨਾਂ ਹੋਵੇ ਤੁਹਾਡੀ ਪ੍ਰਧਾਨਗੀ ਚਲੇ ਜਾਏ
ਓ ਯਾਰ, ਪ੍ਰਧਾਨਗੀ ਪ੍ਰਧੂਨਗੀ ਭੋਲੇਨਾਥ ਨੇ ਦੇਣੀ, ਪਾਰਟੀਆਂ ਦੇਣੀ ਹੈ। ਮੈਡਮ ਨੇ ਮੈਨੂੰ ਪ੍ਰਧਾਨ ਬਣਾਇਆ, ਜੇ ਮੈਨੂੰ ਪ੍ਰਧਾਨ ਲਾਉਣਾ, ਮੈਂ ਜ਼ਿੰਦਗੀ 'ਚ ਨਹੀਂ ਹੈ। ਮੈਂ ਪਾਰਟੀ ਦਾ ਸੇਵਾਦਾਰ ਹਾਂ, ਪਾਰਟੀ ਦਾ ਕੰਮ ਕਰਨਾ। ਪ੍ਰਧਾਨ 10 ਦਿਨ ਵਾਸਤੇ ਬਣਾ ਕਿ 10 ਸਾਲਾਂ ਵਾਸਤੇ ਬਣਾ, ਪਰ ਆਪਣੀ ਪਾਰਟੀ ਦਾ ਵਫਾਦਾਰ ਹਾਂ, ਵਫਾਦਾਰ ਰਹਿਣਾ।
ਅੱਛਾ, ਹੁਣ ਮੈਡਮ ਕਿੰਨੀ ਦੇਰ ਦਾ ਟਾਈਮ ਦਿੰਦੇ ਹੋ ਕਿ ਉਹ ਮਾਫੀ ਮੰਗਣ ਜਾਂ ਚੁੱਪ?
ਮੈਡਮ ਕੱਲ ਤੱਕ ਮਾਫੀ ਮੰਗ ਲੈਣ। ਉੱਥੇ ਆਪਣਾ ਜਿਹੜਾ ਯੂ ਟਰਨ ਹੈ ਉਹ ਕਾਂਗਰਸ ਨੇ ਤੇ ਕੱਢਤਾ, ਪਰ ਉੱਥੇ ਜਾ ਕੇ ਦੱਸ ਦੇਣ ਇਹ ਹਾਲਾਤ, ਮੈਡਮ ਨੇ ਮੰਗ ਲੈਣੀ ਯਾਰ। ਪਰਿਵਾਰ ਮਾਫੀ ਮੰਗ ਚ ਬਹੁਤ ਜਲਦੀ ਟਾਈਮ ਸਿਰ ਹੀ ਪਹੁੰਚ ਜਾਂਦਾ। ਇਹ ਰਾਹੁਲ ਰਹੂ ਕੀ ਪਤਾ ਮਾਫੀ ਮੰਗਦੇ ਹੋਣ, ਇਹ ਵੀ ਨਹੀਂ ਕੋਈ ਪਤਾ ਜੇ। ਉੱਥੇ ਇੱਧਰ ਬੋਲਦੇ ਹੋਣ, ਉੱਧਰ ਮਾਫੀਆ ਮੰਗਦੇ ਹੋਣ, ਇਹਨਾਂ ਦਾ ਕੋਈ ਪਤਾ ਨਹੀਂ। ਜਿਵੇਂ ਬਿਕਰਮ ਮਜੀਠੀਆ ਥਾਪੀ ਮਾਰ ਕੇ ਲੈ ਆਏ ਪੱਟ ਤੇ, ਆ ਜਾ ਇਲੈਕਸ਼ਨ ਲੜ ਲਓ, ਇਲੈਕਸ਼ਨ ਲੜਨ ਆ ਕੇ ਬਾਅਦ ਡਰ ਗਏ, ਬਾਅਦ ਚੋਂ ਘਰੋਂ ਨਾ ਨਿਕਲਣ। ਬਾਅਦ ਚ ਮੇਰੇ ਤੇ ਇਲਜ਼ਾਮ ਲਾਤਾ, ਮਿੱਠੂ ਨੇ ਰਾਤਾ ਹੈ ਨਾ, ਮਿੱਠੂ ਨੇ ਕੌਂਸਲਰ ਨਾਲ ਸੈਟਿੰਗ ਕਰਾਤੀ, 5-5 ਕਰੋੜ ਕੌਂਸਲਰਾਂ ਨੂੰ ਦਵਾਤਾ। ਮੈਂ ਕਿਹਾ ਫਿਰ ਕੌਂਸਲਰਾਂ ਕੋਠੀਆਂ ਕਿਉਂ ਨਹੀਂ ਪਾਈਆਂ, 5-5 ਕਰੋੜ ਦਵਾਇਆ? ਤੇ ਇਹ ਇਹਨਾਂ ਦਾ ਮੈਂ ਕਹਿੰਦਾ ਲਾਈਟਲੀ ਲਿਆ ਕਰੋ, ਇਹ ਜੋ ਬੋਲਦੇ ਬੋਲਣ ਦੇ, ਆਪਣਾ ਕੰਮ ਕਰਿਆ ਕਰੋ।
ਤੁਹਾਡਾ ਚੈਲੰਜ ਹੁਣ ਪੱਕਾ ਜੀ?
ਮੇਰਾ 100% ਚੈਲੰਜ ਪੱਕਾ। ਮੈਂ ਬਹੁਤ ਕੁਛ ਆ ਮੇਰੇ ਕੋਲ, ਵਿਦ ਪ੍ਰੂਫ, ਵਿਦ ਸਕਰੀਨਸ਼ਾਟ ਵਹਾਊਂਗਾ ਤੇ ਬੰਦੇ ਬਿਠਾ ਕੇ ਵਹਾਊਂਗਾ।
ਠੀਕ ਹੈ।
ਇੱਕ ਗੱਲ ਸਿੱਧੀ ਗੱਲ ਕਰਨਾ ਚਾਹੁੰਦਾ।